ਵੀ ਨੀ ਲੱਗਦੇ ਗਰਮੀ 'ਚ।
ਬੇਬੇ,
ਹਾਂ,
ਸਬਜ਼ੀ ਤੋੜ ਲਾ ਕੋਈ ਆਥਣ ਵਾਸਤੇ ਵਧੀਆ ਜੀ।
ਤੋੜਦੀ ਸੀ, ਗਰਮੀ ਨੇ ਮਚਾਤੀ। ਸਬਜ਼ੀ ਕਿਹੜੀ ਆ ਇੱਥੇ? ਕੋਈ ਸਬਜ਼ੀ ਨਹੀਂ।
ਆ ਹੁਣ ਤਾਂ ਬੇਬੇ ਮੀਂਹ ਪੈ ਕੇ ਹਟੇ, ਵਧੀਆ ਹੋ ਗਈ ਸਬਜ਼ੀ। ਆ ਵੇਖ ਚੌਲੇ ਲੱਗ ਰਹੇ ਕਿੰਨੇ।
ਚਾਰ ਚੌਲੇ ਇਹਦੇ ਨਾਲ ਸਰਜੂ?
ਲਾ ਲਾਂਗੇ ਡੰਗ, ਕੋਈ ਨਹੀਂ।
ਆਲੂ ਉਲੂ ਪਾ ਲਿਆ ਦਾ, ਭਰਿੰਡੀਆਂ ਵੀ ਵਾਹਵਾ ਲੱਗੀਆਂ ਪਈਆਂ।
ਹਾਂ,
ਭਰਿੰਡੀਆਂ ਤੋਂ ਤਾਂ ਜੀ ਅੱਕਿਆ ਪਿਆ।
ਤੋੜ ਲਾ ਬੇਬੇ, ਕੋਈ ਨਾ, ਵਧੀਆ ਜੀ ਸਬਜ਼ੀ ਧਰ ਲਾਂਗੇ ਕੋਈ। ਰੋਜ਼ ਤਾਂ ਬਾੜੀ 'ਚ ਵੀ ਨਹੀਂ ਵੜਿਆ ਜਾਂਦਾ।
ਮੈਂ ਤਾਂ ਆਹ ਦੇਖਦੀ ਸੀ ਕੁੜੀਆਂ ਜਾਈ ਜਾਂਦੀਆਂ ਤੀਆਂ ਚ, ਸਾਰੀਆਂ ਬੁੰਗਾਂ ਬਾਗ ਗਈਆਂ। ਤੂੰ ਨੀ ਜਾਂਦੀ? ਤੇਰੇ ਪੇਕੇ ਲੈਣ ਆਉਂਦੇ ਤੈਨੂੰ?
ਬੇਬੇ, ਉਹਨਾਂ ਨੇ ਫੋਨ ਫਾਨ ਤਾਂ ਕਰਿਆ ਨਹੀਂ ਹੈਗਾ ਕੋਈ।
ਨਾ ਬ- ਫੋਨ ਤੂੰ ਕਰਕੇ ਪੁੱਛ ਲੈ ਵੀ ਮੈਂ ਲੈ ਜਾ।
ਮੇਰੀ ਤਾਂ ਬਾਤ ਹੀ ਨਹੀਂ ਪੁੱਛਦੇ ਉਹ, ਤੈਨੂੰ ਪਤਾ ਤਾਂ ਹੈਗਾ ਕਿੰਨਾ ਕੁ ਮੈਨੂੰ ਫੋਨ ਲਾਉਂਦੇ ਆ।
ਤੂੰ ਲਾ ਲਾ ਦੇ ਭਰਾ ਨੂੰ ਵੀ ਮੈਂ ਲੈ ਜਾ।
ਬੇਬੇ, ਮੈਂ ਲਾ ਕੇ ਦੇਖਦੀ ਆ ਫੋਨ, ਜੇ ਬਾਈ ਆ ਗਿਆ ਤਾਂ।
ਇਹ ਤੇਰੇ ਪੇਕੇ ਕਹੇ ਤਾਂ ਤਾਂ ਲੈ ਕੇ ਨਹੀਂ ਜਾਂਦੇ ਹੈਗੇ, ਬੇਕਾਰ ਜੇ।
ਕੋਈ ਨੀ ਬੇਬੇ, ਹਾਂ ਨਾ ਕਹੇ ਮੇਰੇ ਪੇਕਿਆਂ ਨੂੰ, ਪੇਕੇ ਕਹੇ ਜੀ ਹੁਣ ਚੰਗੀ ਹੁੰਦੇ ਨੇ ਬਸ।
ਆਹ ਚੰਗੇ ਕਾਹਦੇ, ਜੇ ਤੈਨੂੰ ਲੈ ਕੇ ਗਏ, ਕਦੇ ਨਹੀਂ ਲੈ ਕੇ ਗਏ।
ਉਹ ਭਾਬੀ ਮਾੜਾ ਜਿਹਾ ਬਸ ਹੋਰੂ ਤੋਰੂ ਜੇ ਕਰਨ ਲੱਗ ਜਾਂਦੀ ਹੈ, ਨਹੀਂ ਪੇਕੇ ਤਾਂ ਵਧ ਗਈ ਆ ਮੇਰੇ।
ਆਹ ਵਧੀਆ ਹੁਣ ਤੈਨੂੰ ਲੈ ਨਾ ਜਾਣ, ਕਦੇ ਲੀੜਾਂ ਨੀ ਦਿੱਤਾ, ਜੋੜਾਂ ਨੀ ਦਿੱਤਾ, ਨਾ ਕਦੇ ਪੈਰਾਂ 'ਚ ਚੱਪਲਾਂ ਲੈ ਕੇ ਪਾਈਆਂ ਤੇਰੀਆਂ ਉਹਨਾਂ ਨੇ।
ਚੱਲ ਕੋਈ ਨਾ ਬੇਬੇ, ਵਿਚਾਰਿਆਂ ਦਾ ਚੱਲ ਜਿਹੇ ਜਿਹਾ ਲੈ ਦਿੰਦੇ ਨੇ ਠੀਕ ਆ।
ਹੋਰ ਤੈਨੂੰ ਤਾਂ ਵਿਚਾਰੇ ਲੱਗਦੇ ਆ, ਇਹੋ ਜਿਹੇ ਪੇਕੇ ਹੁੰਦੇ ਆ? ਤੇਰੇ ਪੇਕੇ ਵਰਗੇ ਤਾਂ ਘਰ ਘਰ ਹੀ ਹੋਣ।
ਹੁਣ ਮੈਂ ਪਿੰਡ ਜਾਵਾਂ ਬੇਬੇ? ਤੂੰ ਐਂ ਕਹਿੰਦੀ ਆ ਵੀ ਪਿੰਡ ਵਗ ਜਾ।
ਹਾਂ, ਵਗ ਜਾ, ਚਾਰ ਦਿਨ ਵਗ ਜਾ ਬ- ਕਿਸੇ ਪਾਸੇ।
ਚੱਲ ਬੇਬੇ, ਮੈਂ ਫੋਨ ਲਾ ਕੇ ਪੁੱਛ ਲੈਣੀ ਹੈਗੀ, ਜੇ ਬਾਈ ਆ ਗਿਆ ਤਾਂ ਮੈਂ ਵਗ ਜੂੰਗੀ, ਨਹੀਂ ਫਿਰ ਮੈਨੂੰ ਤੂੰ ਛੱਡਿਆ ਹੀ।
ਮੈਂ ਤਾਂ ਕੋਈ ਛੱਡ ਕੇ ਨਹੀਂ ਆਉਂਦੀ ਤੈਨੂੰ, ਅੱਡਣ ਦੀ ਨਾ ਕਿ ਬੱਸਣ ਦੀ ਦੀ, ਵਗ ਜਾ ਬੱਸ ਚੜ ਕੇ।
ਤੂੰ ਤਾਂ ਬੇਬੇ ਕਿਹੜਾ ਛੱਡ ਕੇ ਆਏਂਗੀ ਮੈਨੂੰ?
ਕਿਰਾਇਆ ਲੈ ਜਾ, ਮੈਂ ਇੱਥੋਂ ਲੈ ਜਾ, ਜਾਨੀ ਆ ਤਾਂ ਵਗ ਜਾ।
ਮੈਂ ਮੇਰੇ ਭਰਾ ਨੂੰ ਫੋਨ ਕਰਦੀ ਨੇ, ਕੱਲੀ ਮੈਂ ਪਹਿਲੀ ਵਾਰ ਜਾਂਦੀ ਸੋਹਣੀ ਲੱਗੂ ਬੇਬੇ? ਤੂੰ ਤਾਂ ਉਹੀ ਗੱਲਾਂ ਕਰਨ ਲੱਗ ਗਈ ਹੁਣ।
ਕਦੇ ਅੱਗੇ ਨਾ ਪਿੱਛੇ ਲੈ ਕੇ ਨਹੀਂ ਗਏ, ਹੁਣ ਤੂੰ ਫੋਨ ਕਰਕੇ ਸੱਦੇਂਗੇ ਉਹਨਾਂ ਨੂੰ, ਫਿਰ ਤੈਨੂੰ ਲੈ ਕੇ ਜਾਣਗੇ। ਕਿਹੜੇ ਤੈਨੂੰ ਲੈ ਕੇ ਜਾਣਗੇ ਤੀਆਂ ਨੂੰ? ਦੇਣਗੇ ਸੰਧਾਰੇ ਤੈਨੂੰ। ਇੱਥੇ ਹੀ ਰੋਡੀ ਲੱਗੀ ਰਹੂਗੀ ਇਹ ਤਾਂ, ਇਹ ਕਿੱਥੇ ਜਾਂਦੀ ਐ? ਸਬਜ਼ੀ ਤੋੜ ਲਿਆ, ਸਬਜ਼ੀ ਤੋੜ ਲਿਆਉਂਗੀ, ਲੱਗੂਗੀ ਸਬਜ਼ੀ ਫੇਰ ਹੀ ਤੋੜ ਕੇ ਲਿਆਉਂਗੀ। ਸਬਜ਼ੀਆਂ ਇੱਥੇ ਭਾਲਦੀ ਐ ਗੋਭੀ। ਤੂੰ ਸਬਜ਼ੀਆਂ ਖਾਂਦੀ ਆਈਆਂ ਦੇ ਪੇਕਿਆਂ ਤੋਂ।
ਭੈਣ ਦੀ ਮਿਸ ਕਾਲ ਆਈ ਪਈ ਐ, ਪਤਾ ਨਹੀਂ ਕਿਵੇਂ ਲਾਇਆ ਹੋਊ ਵਿਚਾਰੀ ਨੇ। ਚਲ ਕੋਈ ਕੰਮ ਹੀ ਹੋਊ, ਭੈਣ ਨੂੰ ਲਾ ਕੇ ਦੇਖ ਲੈਂਦੇ ਆ ਫੋਨ, ਕੀ ਕਹਿੰਦੀ ਐ ਭੈਣ। ਇਹੋ ਜਿਹਾ ਕੀ ਕੰਮ ਹੋਇਆ ਭੈਣ ਨੂੰ? ਲੈ ਹੁਣ ਭੈਣ ਚੱਕਦੀ ਨਹੀਂ। ਚੱਕ ਲੈ ਭੈਣੇ ਹੁਣ, ਜੇ ਨਹੀਂ ਲਾਉਂਦੇ ਫਿਰ ਭੈਣ ਐਂ ਕਹਿੰਦੀ ਵੀ ਫੋਨ ਲਾਉਂਦੇ ਨਹੀਂ। ਹੈਲੋ, ਹੈਲੋ,
ਹੈਲੋ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ, ਕਿੱਧਰ ਭੱਗ ਗਈ ਸੀ ਭੈਣੇ? ਫੋਨ ਚੱਕੀ ਨੀਗਾ।
ਹੁਣ ਬਾਈ ਆਇਆ ਵੀ ਸੀਗਾ ਤੁਹਾਨੂੰ।
ਹਾਂ ਭੈਣੇ, ਮੈਨੂੰ ਲਾਇਆ ਸੀਗਾ, ਮਿਸ ਕਾਲ ਆਈ ਪਈ ਸੀ, ਤਾਂ ਹੀ ਮੈਂ ਤੈਨੂੰ ਲਾਇਆ ਭੈਣੇ। ਕੰਮ ਸੀ ਭੈਣੇ ਕੋਈ?
ਹਾਂ ਬਾਈ, ਹੁਣ ਤੁਸੀਂ ਆਪ ਦੀ ਆਪ ਤਾਂ ਮੈਨੂੰ ਫੋਨ ਲਾਉਂਦੇ ਨੀ।
ਭੈਣੇ ਕੀ ਕਰੀਏ ਹੁਣ, ਕੰਮ ਧੰਦਾ ਹੀ ਵਾਲਾ ਹੈਗਾ, ਕਿਹੜਾ ਕੋਈ ਵਿਹਲੇ ਆ।
ਮੈਂ ਤਾਂ ਐਂ ਕਹਿੰਦੀ ਸੀ ਬਾਈ, ਮੈਂ ਕਿਹਾ ਤੀਆਂ ਦਾ ਕਰਕੇ ਸਾਰੀਆਂ ਜਾਈ ਜਾਂਦੀਆਂ ਨੇ, ਮੈਨੂੰ ਵੀ ਲੈ ਜਾਂਦੇ ਤੁਸੀਂ। ਬੇਬੇ ਨੇ ਮੈਨੂੰ ਦੋ ਤਿੰਨ ਵਾਰੀ ਕਹਿਤਾ।
ਅੱਛਾ ਭੈਣੇ, ਕੋਈ ਗੱਲ ਨਹੀਂ ਭੈਣੇ, ਮੈਂ ਲੈ ਜਾਊਂਗਾ ਤੈਨੂੰ, ਕੋਈ ਗੱਲ ਨਹੀਂ।
ਹਾਂ,
ਮਾੜਾ ਮੋਟਾ ਕੰਮ ਧੰਦਾ ਤਾਂ ਮੇਰਾ ਲੋਟ ਹੋ ਜਾਂਦਾ ਇੱਧਰੋਂ।
ਫੇਰ ਕੀ ਫਾਇਦਾ ਬਾਈ, ਤੂੰ ਮੈਨੂੰ ਹੁਣ ਲੈ ਕੇ ਜਾ, ਫਿਰ ਤਾਂ ਤੀਆਂ ਹੀ ਲੰਘ ਜਾਣਗੀਆਂ।
ਭੈਣੇ ਅੱਜ ਹੀ ਆਵਾਂ?
ਹਾਂ ਬਾਈ, ਅੱਜ ਹੀ ਆ ਜਾ।
ਭੈਣੇ ਤੇਰੀ ਮਰਜ਼ੀ ਆਊ, ਮੇਰਾ ਕੰਮ ਵਾਲਾ ਖਰਾਬ ਹੋਇਆ ਪਿਆ ਖੇਤ।
ਕੋਈ ਨੀ ਬਾਈ, ਕੰਮ ਤਾਂ ਹੁੰਦੀ ਰਹਿੰਦਾ। ਮੇਰੀ ਸੱਸ ਮੈਨੂੰ ਮਿਹਣੇ ਮਾਰਦੀ ਹੈ, ਕਹਿੰਦੀ ਤੇਰੇ ਪੇਕੇ ਤਾਂ ਤੇਰੀ ਖਬਰ ਸਾਰੀ ਨੀ ਲੈਂਦੇ।
ਲੈ ਮਾਸੀ ਮਿਹਣੇ ਮਾਰਦੀ ਆ ਤੈਨੂੰ ਭੈਣੇ?
ਹਾਂ,
ਲੈ ਸਿਆਣੀ ਭੈਣੀ ਐ ਹਨਾ, ਮਾੜਾ ਮੋਟਾ ਤਾਂ ਦੇਖਣਾ ਚਾਹੀਦਾ ਹੈਗਾ।
ਤੇ ਹੋਰ ਬਾਈ, ਤਾਂ ਹੀ ਮੈਂ ਤੈਨੂੰ ਕਹਿੰਦੀ ਆ ਵੀ ਚੱਲ ਤੂੰ ਭਾਵੇਂ ਮੈਨੂੰ ਦੋ ਦਿਨ ਰਹਿ ਪੂੰਗੀ ਮੈਂ, ਤੂੰ ਮੈਨੂੰ ਲੈ ਜਾ ਕੇ।
ਚੱਲ ਭੈਣੇ ਤੇਰੀ ਮਰਜ਼ੀ ਐ, ਫਿਰ ਤੂੰ ਮੈਨੂੰ ਐਂ ਆਖੇਂਗੀ ਵੀ ਹੁਣ ਖਬਰ ਨਹੀਂ ਮੈਨੂੰ ਜਵਾਬ ਦਿੰਦਾ ਮੇਰਾ, ਚੱਲ ਕੰਮ ਤਾਂ ਮੈਨੂੰ ਬਾਹਲਾ। ਚੱਲ ਕੋਈ ਗੱਲ ਨਹੀਂ ਭੈਣੇ, ਫਿਰ ਮੈਂ ਆਉਂਗਾ।
ਹਾਂ ਬਾਈ।
ਹਾਂ ਭੈਣੇ ਕੋਈ ਗੱਲ ਨਹੀਂ, ਮੈਂ ਨਾ ਕਰਦਾ ਹਰਪ੍ਰੀਤ ਨਾਲ ਰਾਏ, ਕੀ ਕਹਿੰਦੀ ਐ ਫਿਰ ਉਹ।
ਚੰਗਾ ਬਾਈ, ਦੱਸਦੀ ਮੈਨੂੰ ਚੰਗਾ ਫਿਰ।
ਹਾਂ ਭੈਣੇ, ਫਿਰ ਮੈਂ ਦੱਸੂਗਾ ਤੈਨੂੰ ਆਉਣਾ ਹੋਇਆ ਜਾਂ ਨਾ ਆਉਣਾ ਹੋਊ, ਮੈਂ ਜੇਕਰ ਤੈਨੂੰ ਫੋਨ ਕਰਕੇ ਦੱਸੂਗਾ ਹੀ।
ਹਾਂ, ਨਹੀਂ ਫਿਰ ਬਾਈ ਮੈਂ ਤਿਆਰ ਹੋ ਜਾਊਂਗੀ ਟਾਈਮ ਨਾਲ।
ਹਾਂ ਠੀਕ ਹੈ ਭੈਣੇ, ਹੋਰ ਤਾਂ ਭੈਣੇ ਪਰਿਵਾਰ ਸਾਰਾ ਠੀਕ ਹੈ?
ਹਾਂ ਬਾਈ, ਸਾਰੇ ਠੀਕ ਆ, ਵਧੀਆ। ਤੁਸੀਂ
ਕੰਮ ਧੰਦਾ ਕਿਵੇਂ, ਜੀਰੀ ਜੂਰੀ ਲਾ ਲਈ?
ਤੁਹਾਨੂੰ ਤਾਂ ਬਾਕੀ ਫਿਰ ਮੈਨੂੰ ਤਾਂ ਪਤਾ ਨਹੀਂ ਇੰਨਾ ਖੇਤ ਵਾਲੇ ਦਾ
ਚੰਗਾ ਭੈਣੇ, ਚੱਲ ਕੋਈ ਨਹੀਂ। ਚੰਗਾ ਭੈਣੇ ਠੀਕ ਹੈ, ਫਿਰ ਮੈਂ ਆਉਂਗਾ ਭੈਣੇ, ਕਰਦਾ ਮੈਂ ਰਾਏ ਹਰਪ੍ਰੀਤ ਨਾਲ।
ਬਾਈ।
ਚੰਗਾ ਭੈਣੇ, ਓਕੇ। ਲੈ ਭੈਣ ਤਾਂ ਹੁਣ ਕਹਿੰਦੀ ਆ ਮੈਨੂੰ ਹੁਣੀ ਲੈ ਕੇ ਜਾ। ਲੈ ਇੱਕ ਤਾਂ ਨਾ ਮਿੰਟ 'ਚ ਉਹ ਕਰ ਦਿੰਦੀਆਂ ਨੇ, ਹੱਥਾਂ ਤੇ ਸਰੋਂ ਜਮਾਉਂਦੀਆਂ ਨੇ। ਇਹੀ ਜੀ ਮਾਸੀ ਐ, ਉਹਨੂੰ ਮਿਹਣੇ ਮਾਰੀ ਜਾਂਦੀ ਹੈਗੀ। ਚੱਲ ਫਿਰ ਕਰਦੇ ਆ ਹਰਪ੍ਰੀਤ ਨਾਲ ਰਾਏ, ਹੁਣ ਭੈਣ ਤਾਂ ਲਿਆਉਣੀ ਪਊ।
ਰਾਜਵੀਰ।
ਹਾਂ ਬੇਬੇ।
ਉਰੇ ਆ, ਕਰਤਾ ਫੋਨ ਤੇ ਭਾਈ ਨੂੰ?
ਹਾਂ ਬੇਬੇ, ਕਰਤਾ ਫੋਨ।
ਕੀ ਕਹਿੰਦੇ?
ਉਹ ਕਹਿੰਦਾ ਮੈਂ ਹਰਪ੍ਰੀਤ ਨਾਲ ਰਾਏ ਕਰਕੇ ਦੱਸਦਾ।
ਬੂਝ ਨਾ ਆਏ, ਮੈਂ ਤਾਂ ਤੀਵੀਆਂ ਦੇ ਬਾਹਰ ਹੀ ਨੀ ਨਿਕਲਣ ਦੇਣਾ।
ਨਹੀਂ ਬੇਬੇ, ਆਉਣਗੇ, ਐਡੇ ਮਾੜੇ ਤਾਂ ਨਹੀਂ ਹੈਗੇ। ਹੁਣ ਜਦੋਂ ਮੇਰੇ ਭਰਾ ਨੇ ਕਹਿਤਾ ਵੀ ਮੈਂ ਆ ਜਾਊਂਗਾ, ਫਿਰ ਆ ਜਾਊਗਾ।
ਮੈਂ ਤਾਂ ਹੁਣ ਮਿਹਣੇ ਮਾਰੀ ਜਾਂਦੀਆਂ ਕਿ ਤੇਰੇ ਨੂੰਹ ਦੀਆਂ ਪਹਿਲੀਆਂ ਤੀਆਂ ਕਿ ਲੈਣੀ ਨਹੀਂ ਆਉਂਦੇ ਕੁੜੇ ਆਖੇ।
ਲੈ ਬੇਬੇ ਜਾਣਾ ਮੈਂ ਆ, ਲੈ ਜਾਣਾ ਮੇਰੇ ਪੇਕੇ ਨੇ, ਤੀਵੀਆਂ ਦਾ ਕੀ ਰੋਲਾ ਵਿੱਚ?
ਤੀਵੀਆਂ ਦਾ ਤਾਂ ਅੱਡੀ ਢਿੱਡ ਦੁਖਦਾ ਰਹਿੰਦਾ ਹੈਗਾ ਵੀ ਗਈ ਨੇ।
ਤੀਵੀਆਂ ਦਾ ਬਾਲੇ ਹਿੱਸੇ ਲੈਂਦੀਆਂ ਨਾ ਗੱਲਾਂ 'ਚ।
ਹੋਰ ਵੀ ਪਹਿਲੀਆਂ ਤੀਆਂ ਕੁੜੇ ਲੈਣੀ ਨਹੀਂ ਆਏ ਇਹਨੂੰ।
ਲੈ ਲੈ ਕਈ ਵਾਰੀ ਅਗਲੇ ਦੇ ਸੌ ਮਜਬੂਰੀ ਹੋ ਜਾਂਦੀ ਹੈ ਵੀ ਸੋਨੂੰ ਦੱਸ ਕੀ ਹੈ।
ਮੈਂ ਤਾਂ ਜੇ ਉਹ ਬਾਹਰ ਗਏ ਬਾਹਰ ਉੱਥੇ ਨਹੀਂ ਖੜਨ ਦਿੰਦੀਆਂ, ਜੇ ਗੁਰੂ ਘਰ ਬਾਹਰ ਜਾਂਦੇ ਉੱਥੇ ਨਹੀਂ ਖੜਨ ਦਿੰਦੀਆਂ।
ਗੱਲ ਗੱਲ ਤੇ ਪੁੱਛਦੀਆਂ ਹੋਣਗੀਆਂ ਬੇਬੇ ਹਨਾ।
ਬਾਗੀ ਤੇਰੀ ਨੂੰ ਤੇਰੀ ਨੂੰ ਬਾਗੀ ਤੀਆਂ ਨੂੰ ਐਂ ਕਹੀ ਜਾਂਦੀਆਂ।
ਹਾਂ, ਉਹਨਾਂ ਨੂੰ ਕਹ ਤੁਸੀਂ ਛੱਡਿਆ ਹੋ ਜਾ ਕੇ।
ਹੋਰ ਕੀ ਐਂ ਕਹਿਣਾ ਪਊਗਾ, ਕਿਹੜਾ ਅੜਾ
ਹੋਰ ਬੇਬੇ ਐਵੇਂ ਮ, ਲੋਕਾਂ ਦੇ ਮਗਰ ਜੇ ਨਾ ਲੱਗਿਆ ਕਰ ਬਾਹਲਾ। ਮੈਂ ਕਰਤਾ ਮੇਰੇ ਭਰਾ ਨੂੰ ਫੋਨ ਵਿਚਾਰੇ ਨੂੰ।
ਜੇ ਲੈਣਾ ਜੇ ਚੰਗਾ ਹੈ, ਹਜੇ ਤਾਂ ਉਹ ਰਾਇ ਕਰੂਗਾ ਤੇਰੀ ਭਰਜਾਈ ਨਾ।
ਰਾਏ ਤਾਂ ਫਿਰ ਬੇਬੇ ਰਾਏ ਤਾਂ ਤੈਨੂੰ ਪਤਾ ਜ਼ਰੂਰੀ ਹੈ ਨਾ ਕਰਨੀ ਪਰਿਵਾਰ 'ਚ। ਹੁਣ ਜੇ ਬਿਨਾਂ ਦੱਸੇ ਆਊਗਾ ਫਿਰ ਤੈਨੂੰ ਪਤਾ ਹੀ ਉਹਦੇ ਸੁਭਾਅ ਦਾ।
ਨਾ ਭੈੜੀ ਹੈ ਤੇਰੀ ਭਰਜਾਈ?
ਭੈੜੀ ਆ ਬੇਬੇ ਥੋੜੀ ਜੀ।
ਆਉਣੀ ਤੈਨੂੰ ਘੱਟ ਹੀ ਮੰਨਦੀ ਹੋਊ।
ਹਾਂ ਬੇਬੇ, ਊਂ ਵੀ ਮੇਰੀ ਕੁਮਾਰੀ ਹੁੰਦੀ ਨਾਲ ਵੀ ਘੱਟ ਹੀ ਬਣਾਉਂਦੀ ਸੀਗੀ, ਮੱਤ ਜੀ ਮਲਿਆਉਂਦੀ ਨਹੀਂ ਇੰਨੀ।
ਉਹ ਜਿਹੀ ਕਹੇ ਜੇ ਕਰ ਦਿੱਤੀ ਆ ਉਹ।
ਕੀ ਪਤਾ ਬੇਬੇ,
ਨਹੀਂ ਭਰਜਾਈਆਂ ਇਹੋ ਜਿਹੀਆਂ ਪਈਆਂ ਮਾਵਾਂ ਨੂੰ ਯਾਦ ਹੀ ਨਹੀਂ ਆਉਣ ਦਿੰਦੀਆਂ।
ਮੈਂ ਤਾਂ ਬੇਬੇ ਤੇਰੇ ਸਾਹਮਣੇ ਕਦੇ ਹਾਲ ਹੀ ਨਹੀਂ ਪੁੱਛਿਆ ਮੇਰਾ ਤਾਂ।
ਹਾਂ, ਕਦੇ ਨਹੀਂ ਆਇਆ ਆਖਿਆ ਵੀ ਚੱਲ ਇਹਦੀ ਮਾਂ ਨਹੀਂ ਹੈਗੀ ਵੀ ਮੈਂ ਦੁੱਖ ਸੁੱਖ ਕਰ ਲਾਂ ਉਹਦੀ ਨਣਦ ਨਾਲ, ਹਨਾ।
ਹਾਂ ਤੇ ਹੋਰ
ਕਿ ਅੰਦਰ ਵਿਆਹੀ ਮਸਾਂ ਐ ਘਰੋਂ ਮਸਾਂ ਕੱਢੀ ਹੈ ਤੇਰੀ ਭਰਜਾਈ ਨੇ ਤਾਂ।
ਦੇਖ ਲੈ ਬੇਬੇ, ਮੈਨੂੰ ਐਂ ਲੱਗਦਾ ਜਿਵੇਂ ਵੀ ਮੈਨੂੰ ਘਰੋਂ ਤੋਰ ਕੇ ਬਾਹਲੀ ਸੌਖੀ ਹੋ ਗਈ ਹੁੰਦੀ ਆ।
ਹੂੰ ਤੇ ਹੋਰ ਮਸਾਂ ਤਾਂ ਘਰੋਂ ਕੱਢਿਆ ਤੈਨੂੰ ਉਹਨੇ।
ਮੇਰੇ ਤਾਂ ਉਦੋਂ ਬਾਅਦ ਤੇਰੇ ਸਾਹਮਣੇ ਬਾਤ ਹੀ ਨਹੀਂ ਪੁੱਛੀ ਗਈ। ਬਾਈ ਤਾਂ ਹਜੇ ਫੋਨ ਕਰ ਹੀ ਲੈਂਦਾ।
ਹਾਂ, ਕਦੇ ਨੀ ਫੋਨ ਲਾ ਲਿਆ। ਹਾਂ, ਉਹ ਤਾਂ ਲਾ ਲੈਂਦਾ, ਉਹ ਵੀ ਐ ਨੀ ਪਤਾ, ਉਹ ਤਾਂ ਚੋਰੀਆਂ ਲਾਉਂਦਾ ਉਹ ਖੇਤ ਖੂਤ ਆ ਕੇ।
ਅੱਜ ਮੈਂ ਬਾਈ ਨੂੰ ਕਹੇ ਤਾਂ ਫਿਰ ਕਹਿੰਦਾ ਭਾਈ ਭੈਣੇ ਕਿਵੇਂ ਫੋਨ ਲਾਇਆ ਸੀ? ਮੈਂ ਕਿਹਾ ਬਾਈ ਤੁਸੀਂ ਤਾਂ ਨਹੀਂ ਲਾਇਆ, ਮੈਨੂੰ ਤਾਂ ਲਾਉਣਾ ਪੈ ਗਿਆ।
ਹੂੰ ਹਾਂ, ਤੂੰ ਕਹਿੰਦੀ ਵੀ ਮੇਰੀ ਬੇਬੇ ਮੈਨੂੰ ਸੁਣਾਉਂਦੀ ਰਹਿੰਦੀ ਹੈ ਗੱਲਾਂ।
ਹਾਂ ਮੈਂ ਕਿਹਾ ਬੇਬੇ, ਮੈਂ ਕਿਹਾ ਐਂ ਕਹਿੰਦੀ ਹੈ ਮੇਰੀ ਸੱਸ ਵੀ ਤੈਨੂੰ ਲੈ ਕੇ ਨਹੀਂ ਜਾਂਦੇ, ਤੈਨੂੰ ਲੈਣ ਨਹੀਂ ਆਏ ਭਾਈ, ਤੈਨੂੰ ਫੋਨ ਨਹੀਂ ਕਰਦੇ।
ਹਾਂ ਹਾਂ ਹਾਂ
ਤੇ ਕਹਿੰਦਾ ਕੋਈ ਨੀ ਭਾਈ ਮੈਨੂੰ ਕੰਮ ਬਾਹਲਾ ਗਾ, ਮੈਂ ਦੇਖੂੰਗਾ। ਮੈਂ ਕਿਹਾ ਭਾਈ ਦੇਖਣਾ ਨਹੀਂ ਜਾਂ ਤਾਂ ਤੂੰ ਮੈਨੂੰ ਦੱਸ ਦੇ, ਮੈਂ ਤਿਆਰ ਹੋ ਜੂੰ ਤੇਰੇ ਆਉਂਦੇ ਨੂੰ।
ਹਾਂ, ਆਏ ਉਹ ਕਿਤੇ ਬਿਸਕੁਟ ਕਢਾ ਕੇ ਦੇਊਗੀ ਤੈਨੂੰ, ਕਿਹੜੇ ਲੀੜੇ ਦੇਊਗੀ।
ਫਿਰ ਕਹਿੰਦਾ ਕਿਹੜੇ ਬਿਸਕੁਟ ਬੇਬੇ, ਤੂੰ ਉਹੀ ਗੱਲਾਂ ਕਰੀ ਜਾਨੀ ਆ।
ਹੂੰ
ਮੈਨੂੰ ਜੇ ਗਈ ਨੂੰ ਬੁਲਾ ਲੈ ਚੱਜ ਨਾਲ ਉਹੀ ਬਥੇਰਾ ਗਾ।
ਫੇਰ ਤਾਂ ਕਿਹੜਾ ਤੈਨੂੰ ਲੈਣ ਆਉਣਗੇ।
ਚਲ ਐਂ ਲੋਕਾਂ ਦੇ ਮੂੰਹ ਨੂੰ ਦੋ ਦਿਨ ਤਾਂ ਜਾਣਾ ਹੀ ਪਊਗਾ।
ਆਹੋ ਭਾਈ, ਦੋ ਚਾਰ ਦਿਨ ਲਾਇਆ ਜੇ ਜਾ ਦੇਣਗੇ ਲੈ ਆ।
ਉਹੀ ਗੱਲ, ਲੋਕ ਤਾਂ ਹੀ ਹਿਸਾਬ ਲਾ ਲੈਂਦੇ ਆ ਪੇਕਿਆਂ ਦਾ ਵੀ ਆਉਂਦੇ ਆਉਣ ਜਾਣ ਤੋਂ ਪਤਾ ਲੱਗ ਜਾਂਦਾ ਲੋਕਾਂ ਨੂੰ ਤਾਂ।
ਹਾਂ ਹਾਂ, ਵੀ ਕਹੇ ਜੇ ਪੇਕੇ ਆ ਇਹਦੇ, ਚੰਗੇ ਆ ਜਾਂ ਮਾੜੇ ਆ, ਐਂ ਲੋਕ ਸਿਆਣੇ ਤਾਂ ਪਰਖ ਲੈਂਦੇ ਆ।
ਹਾਂ ਤੇ ਹੋਰ ਨਾਲ ਤੈਨੂੰ ਪਤਾ ਹੀ ਹੈ ਬੇਬੇ ਤੀਵੀਆਂ ਦਾ, ਤੀਵੀਆਂ ਹਾਂ ਖੂਹ ਚੋਂ ਵੀ ਗੱਲ ਕੱਢ ਲੈਂਦੀਆਂ ਨੇ।
ਹਾਂ, ਤੇ ਮੈਂ ਤਾਂ ਕਣਸੋਆ ਲੈਂਦੀਆਂ ਫਿਰਦੀਆਂ ਰਹਿੰਦੀਆਂ, ਕੱਢ ਲੈਂਦੀਆਂ, ਖੂਹ ਚ ਵੜ ਕੇ ਕਰ ਲਾ, ਉੱਥੇ ਵੀ ਨੀ ਰਹਿੰਦੀ ਗੱਲ।
ਚੱਲ ਕੋਈ ਨੀ ਬੇਬੇ, ਆਪਾਂ ਕਿਹੜਾ ਫਿਰ ਕੋਈ ਮਾੜਾ ਚੰਗਾ ਕੰਮ ਕਰਿਆ ਜਾਂ ਕੋਈ ਚੋਰੀ ਕਰੀ ਆ। ਆ ਗਏ ਤਾਂ ਠੀਕ ਆ, ਨਹੀਂ ਆ ਗਏ ਭਾਈ ਤਾਂ ਠੀਕ ਆ।
ਜਾ ਕੋਈ ਕੰਮ ਕਰ ਲੈ ਫਿਰ, ਉਹ ਲੈਣ ਆਊਗਾ ਦੇਖੀ ਜਾਊਗੀ। ਲੀੜੇ ਲੂੜੇ ਸਮਾ ਕੇ ਰੱਖ ਲਾਂਦੀ, ਪਾ ਕੇ ਕੀ ਜਾਵੇਂਗੀ?
ਲੀੜੇ ਤਾਂ ਸਮਾ ਲੈਣੀ ਆ ਬੇਬੇ, ਸੂਟ ਤਾਂ ਮੇਰੇ ਕੋਲ ਪਏ ਆ ਦੋ।
ਤੂੰ ਆਪ ਹੀ ਸਿਉ ਲੈਂਦੀ ਘਰੇ।
ਹਾਂ ਦੇਖਦੀ ਆ ਮੈਂ, ਜੇ ਮੇਰੇ ਨੂੰ ਟਾਈਮ ਜਿਹਾ ਹੋਇਆ ਕੰਮ ਜਾਂ ਨਿਬ- ਨਿਬੇੜ ਕੇ ਫਿਰ ਮੈਂ ਆਪ ਕੱਟ ਲੂੰਗੀ।
ਆਹੋ, ਸਿਉ ਲਾ ਉਹਨਾਂ ਨੂੰ, ਕੱਟ ਲੈ। ਹੁਣ ਕੀ ਕਰਦੀ ਐ ਬੇਲੀ ਐ ਤਾਂ ਬਥੇਰਾ ਦਿਨ ਪਿਆ।
ਚੱਲ ਕੋਈ ਨੀ ਬੇਬੇ, ਕੱਟ ਲੈਣੀ ਆ।
ਆਹੋ, ਦਾਲ ਦੂਲ ਮੈਂ ਧਰ ਲੂੰਗੀ ਤੇ ਤੂੰ ਕੱਟ ਲੈ, ਬਣਾ ਲੈ। ਆਪ ਵੀ ਨੀ ਹੱਥ ਹਿਲਾਉਂਦੀ, ਡੱਕਾ ਤੋੜਦੀ। ਭਰਜਾਈ ਨੇ ਤਾਂ ਮਸਾਂ ਕੱਢੀ ਆ ਘਰੋਂ।
ਹਰਪ੍ਰੀਤ, ਉਹ ਕੀ ਕਰਦੀ ਐ ਤੂੰ, ਕਿੱਥੇ ਐ?
ਹਾਂ ਸੀ, ਕਰਨਾ ਕੀ ਸੀ?
ਉਹ ਉਰੇ ਆ, ਮੇਰੀ ਗੱਲ ਸੁਣ।
ਹਾਂ, ਕੀ ਸੁਣਾ?
ਉਹ ਭੈਣ ਦਾ ਫੋਨ ਆਇਆ ਸੀਗਾ ਰਾਜਵੀਰ ਦਾ, ਭੈਣ ਕਹਿੰਦੀ ਮੈਨੂੰ ਲੈ ਕੇ ਜਾ ਕੇ ਤੀਆਂ ਦਾ ਕੋਈ ਬਿਹਾਰ ਜਾ ਹੁੰਦਾ ਕਿ ਮਾਸੀ ਦਾ ਬਾਹਲੀ ਮਿਹਣੇ ਜੇ ਮਾਰੀ ਜਾਂਦੀ ਐ।
ਨਾ ਜਿੱਦੇ ਤੀਆਂ ਲੱਗਣਗੀਆਂ ਉਹਦੇ ਲਿਆਵਾਂਗੇ, ਹਜੇ ਤੀਆਂ ਲੱਗੀ ਜਾਂਦੀਆਂ, ਹਜੇ ਕੌਣ ਜਾਂਦਾ ਤੀਆਂ 'ਚ ਇੰਨੀ ਗਰਮੀ 'ਚ?
ਭੈਣ ਤਾਂ ਮੈਨੂੰ ਕਹਿੰਦੀ ਐਂ ਕਰ ਤੂੰ ਬਈ ਅੱਜ ਹੀ ਆ। ਮੈਂ ਇਹਨੂੰ ਆਖਿਆ ਮੈਂ ਭੈਣੇ ਕੰਮ ਵਾਲੇ ਖੇਤ ਮੇਰੇ ਤਾਂ ਕੰਮ ਖਰਾਬ ਹੋਈ ਜਾਂਦੇ ਐ।
ਉਹ ਭੈਣ ਨੂੰ ਤਾਂ ਕੋਈ ਕੰਮ ਨਹੀਂ, ਉਹ ਤਾਂ ਵਿਹਲੀਆਂ ਦੋਨੇ ਸੱਸ ਨੂੰ, ਉਹਨਾਂ ਨੂੰ ਤਾਂ ਐਂ ਬਸ ਚੜ ਮੋਟਰਸਾਈਕਲ ਤੇ ਇਹਨੂੰ ਚੜਾ ਕੇ ਲੈ ਜਾ, ਚੁੱਪ ਕਰਕੇ ਖੇਤ ਵਗ ਜਾ, ਮੈਂ ਤੈਨੂੰ ਖੇਤ ਦੇ ਕੰਮ ਰੁਲੀ ਜਾਂਦੇ ਆ।
ਉਹ ਖੇਤ ਦੇ ਕੰਮ ਤਾਂ ਰੁਲੀ ਜਾਂਦੇ ਆ, ਮੈਨੂੰ ਵੀ ਪਤਾ ਮੈਂ ਜਵਾਬ ਦਿੱਤਾ ਸੀ ਭੈਣ ਨੂੰ। ਉਹ ਭੈਣ ਹੁਣ ਡਿੱਕੂਗੀ, ਮੈਂ ਭੈਣ ਨੂੰ ਐਂ ਕਿਹਾ ਸੀਗਾ, ਮੈਂ ਕਿਹਾ ਰਾਏ ਜੀ ਮੈਂ ਕਰਕੇ ਮੈਂ ਆ ਹੀ ਜਾਨਾਗਾ।
ਕੋਈ ਨਹੀਂ, ਮੈਂ ਆਪੇ ਫੋਨ ਕਰ ਦੂੰ ਉਹਨੂੰ, ਭਈ ਤੇਰੇ ਬਾਈ ਕੋਲੇ ਤਾਂ ਟਾਈਮ ਨਹੀਂ, ਉਹ ਤੋਂ ਆਇਆ ਨਹੀਂ ਜਾਂਦਾ, ਤੇ ਕੋਈ ਨਹੀਂ ਜਿੱਦੇ ਤੀਆਂ ਲੱਗੀਆਂ ਤੈਨੂੰ ਲੈ ਜਾਂਗੇ ਆ ਕੇ। ਹਜੇ ਜੋ ਤੀਆਂ ਹੀ ਨਹੀਂ ਲੱਗਦੀਆਂ, ਪਹਿਲਾਂ ਇੱਥੇ ਆ ਕੇ ਕੀ ਕਰੂਗੀ?
ਉਹ ਗਲਤੀਆਂ ਦੀ ਨਹੀਂ, ਉਹ ਗੁੱਸਾ ਕਰੂਗੀ ਵਿਚਾਰੀ ਮਸਾਂ ਉਹਨੇ।
ਉਹ ਗੁੱਸਾ ਕਰੂ, ਮੈਂ ਕਹਿ ਦੂੰ ਵੀ ਕੰਮ ਹੋ ਗਿਆ ਤੇਰੇ ਬਾਈ ਨੂੰ, ਖੇਤੋਂ ਫੋਨ ਆ ਗਿਆ, ਕਪੈਨ ਵਾਲੇ ਦਾ ਫੋਨ ਆ ਗਿਆ ਵੀ ਮੂੰਗੀ ਵੱਢੀ ਜਾਂਦਾ ਸੀ।
ਚੱਲ ਠੀਕ ਹੈ, ਤੂੰ ਗੱਪ ਤੜੱਪ ਤੂੰ ਹੀ ਮਾਰੀ ਹੁਣ ਮੈਥੋਂ ਨਹੀਂ।
ਆਹੋ, ਗੱਪ ਕਿਉਂ ਮਾਰੀ? ਹੁਣ ਮੂੰਗੀ ਵੱਢੀ ਤਾਂ ਜਾਂਦੇ ਆ, ਖੇਤ ਤਾਂ ਜਾਣਾ ਨਹੀਂ।
ਉਹ ਖੇਤ ਦਾ ਮੇਰੀ ਗੱਲ ਸੁਣ ਲੈ, ਮੈਂ ਇਹਨੂੰ ਕਿਹਾ ਸੀ ਮੈਂ ਖੇਤ ਦੇ ਕੰਮ ਰੁਲੀ ਜਾਂਦੇ ਆ, ਤੇ ਹੁਣ ਤੂੰ ਮੇਰੀ ਗੱਲ ਸੁਣਾ, ਜਿਵੇਂ ਗੱਲਾਂ ਜਾਂ ਮੈਥੋਂ ਤਾਂ ਬਣਦੀਆਂ ਨਹੀਂ ਹੈਗੀਆਂ, ਜਿਵੇਂ ਤੂੰ ਗੱਲਾਂ ਬਣਾਉਣੀਆਂ ਬਣਾ ਦੀ।
ਹਾਂ, ਤੇ ਫੇਰ
ਹਾਂ
ਲੈ ਗੱਲਾਂ ਕੀ ਬਣਾਉਣੀਆਂ? ਉਹਦੇ ਫੋਨ ਫੜਾਇਆ ਮੈਨੂੰ, ਮੈਂ ਆਪੇ ਕਰ ਲੂੰ ਗੱਲ। ਤੇਰੇ ਕੋਲ ਹੀ ਲਾਉਂਦੀ ਆ ਫੋਨ, ਤੇਰੇ ਵਾਲਾ ਫੋਨ ਮੈਨੂੰ ਫੜਾ ਜਾ।
ਆਹੋ ਮੈਨੂੰ ਐ ਨਾ ਇਹ ਤਾਂ ਮੈਂ ਭੈਣ ਨੂੰ ਐਂ ਵੀ ਕਿਹਾ ਸੀ, ਮੈਂ ਕਿਹਾ ਮੈਂ ਤੈਨੂੰ ਹਜੇ ਤਾਂ ਰਾਏ ਕਰਕੇ ਹਰਪ੍ਰੀਤ ਨੂੰ ਦੱਸੂਗਾ ਵੀ ਆਉਣਾ ਜਾਂ ਨਾ ਆਉਣਾ।
ਹਾਂ, ਲੈ ਮੇਰੇ ਨਾਲ ਇਹ ਕੀ ਕਰਨੀ ਐ? ਤੂੰ ਆਪ ਹੀ ਦੱਸ, ਤੂੰ ਐ ਕਹਿ ਭੈਣੇ ਖੇਤ ਮੂੰਗੀ ਵੱਢੀ ਜਾਂਦੇ, ਮੈਂ ਜਾ ਨਹੀਂ ਸਕਦਾ।
ਉਹ ਮੈਥੋਂ ਮੇਰੀ ਭੈਣ ਨੂੰ ਜਵਾਬ ਨਹੀਂ ਦਿੱਤਾ ਗਿਆ ਮੇਰੇ ਦਾ।
ਆਹੋ, ਤੇ ਇੱਥੋਂ ਤੱਕ ਕਾਹਨੂੰ ਜਵਾਬ ਦਿੱਤਾ ਜਾਂਦਾ?
ਮੈਂ ਤਾਂ
ਕੋਈ ਨਹੀਂ, ਮੈਂ ਹੈਗੀ ਆ ਜਵਾਬ ਦੇਣ ਨੂੰ, ਮੈਂ ਆਪੇ ਦੇ ਦੂੰਗੀ, ਤੂੰ ਜਾ ਖੇਤ।
ਚੱਲ ਚੰਗਾ, ਤੇਰੀ ਮਰਜ਼ੀ ਐ।
ਆਹੋ, ਵਗ ਜਾ,
ਚੰਗਾ ਮੈਂ ਤਾਂ ਜਾਨਾ ਖੇਤ ਫਿਰ।
ਵਗ ਜਾ ਫਿਰ, ਆਖੀ ਤੇ ਜਾਨੀ ਆ।
ਉਹ ਹਿਸਾਬ ਨਾਲ ਹਿਸਾਬ ਨਾਲ ਜਵਾਬ ਦੀ ਭੈਣ, ਕਿਤੇ ਗੁੱਸੇ ਨਾ ਹੋ ਜੇ।
ਲੈ ਹਿਸਾਬ ਨਹੀਂ ਦੇਊਂਗੀ ਮੈਂ, ਕੋਈ ਗੱਲ ਤਾਂ ਨਹੀਂ ਪੈਂਦੀ ਉਹਨੇ।
ਹਾਂ ਕਦੇ ਮਾੜੀ ਜੀ ਗਲਤੀ ਭੈਣ ਤਾਂ ਗੁੱਸੇ ਹੋ ਜਾਂਦੀ ਐ।
ਕੋਈ ਨਹੀਂ ਹੁੰਦੀ ਗੁੱਸੇ ਕਿਧਰੇ, ਗੁੱਸੇ ਹੋ ਜੂਗੀ ਫਿਰ ਲੈ ਕੇ ਜਾਊਗੀ, ਜੇ ਗੁੱਸੇ ਹੋ ਜੂਗੀ ਹੁੰਦੀ ਹੈ ਤਾਂ ਹੋ ਜੇ, ਵਧੀਆ ਸੰਗਾ ਗੁੱਸੇ ਹੋ ਜੇ। ਮੈਂ ਤਾਂ ਕਹਿੰਦੀ ਆ ਤਪਾਈ ਜਾਂਦੀ ਆ ਹੁਣ, ਪਹਿਲਾਂ ਊਂ ਤਪਾਉਂਦੀ ਸੀ, ਹੁਣ ਕਹਿੰਦੀ ਮੈਨੂੰ ਛੇਤੀ ਲੈ ਜਾਓ। ਐਡੀ ਛੇਤੀ ਦੱਸਤੀਆਂ ਤੇ ਆ ਕੇ ਕਰਨਾ ਕੀ ਹੈ ਤੈਂ? ਕੋਈ ਗੱਲ ਨਹੀਂ, ਮੈਂ ਜਮਾ ਨਹੀਂ ਜਾਣ ਦਿੰਦੀ। ਜਦੋਂ ਕੋਈ ਦੋ ਚਾਰ ਦਿਨ ਲੱਗੀਆਂ ਉਦੋਂ ਤੂੰ ਦੋ ਦਿਨ ਆ ਜੀ ਲਾ ਜੀ ਤੀਆਂ ਨੂੰ। ਅਸਲ ਤਾਂ ਲਿਆਉਂਦੀ ਨਹੀਂ, ਆਪੇ ਆਪਦੇ ਸਹੁਰੀ ਵਗ ਜੂਗੀ, ਹੈਗੀ ਉਹਦੀ ਸੱਸ, ਲੈ ਜਾ ਕਰੇ ਤੀਆਂ ਚ। ਮਸਾਂ ਜਾਨ ਛਡਾਈ ਐ, ਮਸਾਂ ਵਿਆਹ ਕੇ ਤੋਰੀ ਐ, ਫੇਰ ਫੇਰ ਬਾਹਰ ਚ ਬੈਠਣ ਨੂੰ ਫਿਰਦੀਆਂ ਹੈਗੀਆਂ, ਘੇਰਾਂ ਮਸਾਂ ਕੱਢੂੰ ਘਰੇ।
ਲੈ ਬਾਈ ਨੇ ਕੋਈ ਮੈਨੂੰ ਫੋਨ ਲਾ ਕੇ ਵੀ ਨੀ ਦੱਸਿਆ ਹੈਗਾ ਵੀ ਤੂੰ ਕੋਈ ਜਵਾਬ ਸਵਾਲ ਤਾਂ ਦੇ ਦੇ ਬੰਦੇ ਨੂੰ। ਉਹੀ ਗੱਲ ਪਤਾ ਨੀ ਭਾਬੀ ਨੇ ਰਾਇ ਕਰੀ ਹੋਣੀ ਹੈ ਕਿ ਨਾ। ਲੈ ਉਸੇ ਦਾ ਹੀ ਫੋਨ ਆ। ਹੈਲੋ।
ਹੈਲੋ ਰਾਜਵੀਰ,
ਹਾਂ, ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਬਈ।
ਹੋਰ ਕਿਵੇਂ ਹੋ?
ਠੀਕ ਠਾਕ ਵਧੀਆ। ਤੇ ਤੂੰ ਫੋਨ ਲਾਇਆ ਸੀ ਤੇਰੇ ਬਾਈ ਨੂੰ?
ਹਾਂ ਲਾਇਆ ਸੀ ਭਾਬੀ, ਤੁਸੀਂ ਕੁਛ ਦੱਸਿਆ ਹੀ ਨਹੀਂ ਹੈਗਾ।
ਬਈ ਤੇਰੇ ਬਾਈ ਕੋਲੇ ਤਾਂ ਟਾਈਮ ਨਹੀਂ ਹੈ, ਤਾਂ ਨਾ ਖੇਤ ਕਪੈਨ ਜਾ ਰਹੀ ਮੂੰਗੀ ਵੱਢਣ, ਮੂੰਗੀ ਵੱਢੀ ਜਾਂਦੇ ਹੈਗੇ।
ਭਾਬੀ ਤੂੰ ਆ ਜਾਂਦੀ ਫਿਰ।
ਤੇ ਮੈਂ ਕਿਵੇਂ ਆ ਜਾਵਾਂ, ਮੈਂ ਤੈਨੂੰ ਬੱਸਾਂ ਦੇ ਧੱਕੇ ਖਾਂਦੀ ਤੁਰੀ ਫਿਰਾਂ।
ਫੇਰ ਕੀ ਹੁੰਦਾ ਸੀ ਭਾਬੀ ਇੱਕ ਦਿਨ ਨਾਲ?
ਨਾ ਏਡੀ ਛੇਤੀ ਕਿਹੜਾ ਤੀਆਂ ਲੱਗੀਆਂ ਪਈਆਂ, ਜਿੱਦੇ ਤੀਆਂ ਲੱਗੀਆਂ ਤੇ ਲੈ ਕੇ ਤੂੰ ਆਵਦੇ ਨਹੀਂ ਜਾਂਦਾ ਤੇਥੋਂ।
ਮੈਂ ਤਾਂ ਭਾਬੀ ਕਹਿੰਦੀ ਵੀ ਨਹੀਂ ਹੈਗੀ ਸੀ, ਉਹ ਮੇਰੀ ਨਾ ਸੱਸ ਮੈਨੂੰ ਦੋ ਤਿੰਨ ਦਿਨ ਹੋ ਗਏ ਮਿਹਣੇ ਜੇ ਮਾਰੀ ਜਾਂਦੀ ਆ।
ਲੈ ਸੱਸਾਂ ਤਾਂ ਕਹਿੰਦੀਆਂ ਹੀ ਹੁੰਦੀਆਂ, ਸੱਸਾਂ ਦਾ ਕੀ ਹੁੰਦਾ।
ਕਹਿੰਦੀਆਂ ਤਾਂ ਹੁੰਦੀਆਂ ਭਾਬੀ, ਫਿਰ ਹੁਣ ਮੈਂ ਹਾਂ ਕਰਤੀ ਨਾ, ਮੈਂ ਉਹਨੂੰ ਐਂ ਕਹਿਤਾ, ਮੈਂ ਕਿਹਾ ਚੱਲ ਕੋਈ ਨਾ ਮੇਰਾ ਭਰਾ ਮੈਨੂੰ ਲੈਣ ਆ ਜਾਊਗਾ।
ਨਹੀਂ ਤੇਰੀ ਸੱਸ ਨੇ ਕਹਿਤਾ ਤੂੰ ਵਗ ਜਾ ਤੇ ਫਿਰ ਆਉਣੀ ਹੈ।
ਭਾਬੀ ਫੇਰ ਕੀ ਹੁੰਦਾ ਜੇ ਤੂੰ ਮੈਨੂੰ ਲੈਣ ਆ ਜਾਏਂਗੀ ਤਾਂ?
ਕੰਮ ਦਾ ਵੀ ਹਿਸਾਬ ਹੁੰਦਾ, ਮੈਂ ਤੈਨੂੰ ਦੱਸਾਂ, ਖੇਤ ਮੈਂ ਤੈਨੂੰ ਦੱਸਾਂ ਕਹਿ ਜਾਣੇ ਹੈਗੇ, ਕਦੇ ਉਹਨਾਂ ਦੀ ਚਾਹ ਕਰਦੇ, ਕਦੇ ਉਹਨਾਂ ਨੂੰ ਪਾਣੀ ਫੜਾ ਦੇ, ਕਦੇ ਕੁਛ ਫੜਾਇਆ, ਕਦੇ ਕੁਛ, ਸਾਰਾ ਦਿਨ ਘਰੇ ਆਉਂਦੇ। ਅੱਛਾ ਹੁਣ ਮੈਂ ਤੇਰੇ ਖਾਤਰ ਬਾਹਰ ਦਾ ਕੇ ਆ ਜਾ ਘਰੋਂ ਹੈਂ।
ਭਾਬੀ ਮੈਂ ਕੋਈ ਤੀਆਂ ਤੂਆਂ ਨਹੀਂ ਦੇਖਦੀ, ਤੂੰ ਮੈਨੂੰ ਕੇਰਾਂ ਲੈ ਜਾ, ਮੈਂ ਕੰਮ ਧੰਦਾ ਤੇਰੇ ਨਾਲ ਆਪੇ ਕਰਾ ਦਿਆ ਕਰੂੰਗੀ ਸਾਰਾ।
ਨਾ ਨਾ ਮੈਂ ਤਾਂ ਆਪ ਹੀ, ਮੈਨੂੰ ਤਾਂ ਲੋੜ ਨਹੀਂ ਦੇਖ ਤੇਰੀ, ਤੂੰ ਆਪਦੇ ਇੱਥੇ ਹੀ ਰਹਿ, ਜਿੱਦੇ ਤੇਰਾ ਬਾਈ ਵਿਹਲਾ ਹੋਇਆ, ਜਿੱਦੇ ਤੀਆਂ ਲੱਗਣ ਲੱਗ ਗਈਆਂ ਤੈਨੂੰ ਲੈ ਜਾਂਗੇ ਚਾਰ ਦਿਨ। ਅਸਲਾ ਵੀ ਸੱਸ ਨਾਲ ਵਗ ਜਾ ਕਰ, ਜਾਇਆ ਕਰੋ ਇੱਥੇ, ਤੁਹਾਡੇ ਕਿਹੜਾ ਤੀਆਂ ਨਹੀਂ ਲੱਗਦਾ।
ਲੈ ਭਾਬੀ ਤੂੰ ਹੈ ਉਹੀ ਕਾਮਲੀਆਂ ਗੱਲਾਂ ਕਰਦੀ ਆ ਨਾ, ਪਹਿਲੀਆਂ ਤੀਆਂ ਤਾਂ ਹੁਣ ਪੇਕਿਆਂ ਤੇ ਹੀ ਹੁੰਦੀਆਂ ਨੇ।
ਪੇਕੇ ਸਹੁਰੇ ਹੁਣ ਤਾਂ ਇੱਕੋ ਜਿਹੇ ਹੋਏ ਪਏ ਨੇ, ਮੈਂ ਤੈਨੂੰ ਦੱਸਾਂ, ਪੇਕਿਆਂ ਨੂੰ ਕਿਹੜਾ ਇੱਥੇ ਤੇਰੀ ਮਾਂ ਬੈਠੀ ਆ ਵੀ ਤੈਨੂੰ ਮਾਂ ਲੈ ਕੇ ਜਾਇਆ ਕਰੂਗੀ।
ਆਹੋ ਹਾਂ ਭਾਬੀ ਤੂੰ ਤਾਂ ਕਹਿਣਾ ਹੀ ਆ, ਜੇ ਮਾਂ ਹੁੰਦੀ ਤਾਂ ਵਿਚਾਰੀ ਉਹੀ ਗੱਲ ਆ ਜਾਂਦੀ, ਕੋਈ ਮੇਰੀ ਖਬਰ ਸਾਰ ਲੈਂਦੀ, ਤੂੰ ਤਾਂ ਉਹੀ ਬਗਾਨੀ ਦੀ ਬਗਾਨੀ ਰਹਿ ਗਈ ਨਾ।
ਮਾਂ ਜੇ ਮਾਂ ਹੁੰਦੀ ਮੈਨੂੰ ਵੀ ਸੁੱਖ ਹੁੰਦਾ ਮਾਂ ਦਾ, ਮਾਂ ਘਰੇ ਹੁੰਦੀ ਹੋਈ ਗੱਲ ਮੈਂ ਵੀ ਤੀਆਂ ਦੇਖਦੀ, ਮੈਂ ਕਿਹੜਾ ਕਦੇ ਗਈਆਂ ਤੀਆਂ ਚ, ਫੇਰ ਕੀ ਹੋ ਜੂ ਜੇ ਤੂੰ ਨਹੀਂ ਜਾਵੇਂਗੀ ਇੱਕ ਸਾਲ।
ਚੱਲ ਕੋਈ ਨੀ ਭਾਬੀ, ਇਹ ਤਾਂ ਅੱਡੋ ਅੱਡੀ ਨਾ ਬੰਦੇ ਦੀ ਸੋਚ ਹੁੰਦੀ ਆ, ਜੇ ਤੂੰ ਹੀ ਮਾਂ ਬਣ ਜਾਂਦੀ ਫਿਰ ਮੈਨੂੰ ਕੀ ਲੋੜ ਸੀ ਮਾਂ ਨੂੰ ਯਾਦ ਕਰਨ ਦੀ।
ਬਥੇਰਾ ਇੱਥੇ ਪਏ। ਨਾ ਭੈਣੇ ਮੈਥੋਂ ਤਾਂ ਬਣਿਆ ਨਹੀਂ ਜਾਂਦਾ ਮਾਂ, ਪਹਿਲਾਂ ਬਥੇਰੀ ਤੂੰ ਮੈਨੂੰ ਉਹੀ ਗੱਲ ਮੇਰੇ ਨਾਲ ਕਰਕੇ ਗਈ ਐ, ਕੁਮਾਰੀ ਹੁੰਦੀ ਕਿਹੜਾ ਮੈਨੂੰ ਖੰਡ ਪਾਉਂਦੀ ਸੀ, ਹੁਣ ਭਾਬੀ ਤੈਨੂੰ ਪਿਆਰੀ ਲੱਗਣ ਲੱਗ ਗਈ ਸਹੁਰੀ ਜਾ ਕੇ।
ਮੈਂ ਤਾਂ ਭਾਬੀ ਤੈਨੂੰ ਕਦੇ ਉੱਚਾ ਨਹੀਂ ਬੋਲੀਗੀ, ਖੰਡ ਪਾਉਣ ਨੂੰ ਮੈਂ ਕਿਹੜਾ ਤੇਰੇ ਨਾਲ ਲੜਦੀ ਸੀ।
ਆਹੋ ਬੋਲਦੀ ਕਿਉਂ ਨਹੀਂ ਸੀ, ਬਥੇਰਾ ਭਰਾ ਦੇ ਉਂਗਲਾਂ ਲਾ ਲਾ ਕੇ ਬਥੇਰਾ ਸਾਨੂੰ ਲੜਾਉਂਦੀ ਸੀ, ਹੁਣ ਤੂੰ ਬਾਹਲੀ ਚੰਗੀ ਬਣ ਗਈ ਸਹੁਰੀ ਜਾ ਕੇ।
ਚੱਲ ਕੋਈ ਨਾ, ਉਹੀ ਕਮਾਰੇ ਧੀ ਪੁੱਤ ਨੂੰ ਸੂਹ ਘੱਟ ਹੁੰਦੀ ਆ, ਵਿਆਹ ਜਦੋਂ ਬੰ- ਵਿਆਹਿਆ ਜਾਵੇ ਬੰਦਾ ਨਾ ਉਦੋਂ ਅਕਲ ਆ ਜਾਂਦੀ ਹੈ।
ਕੋਈ ਨੀ ਹੁਣ ਤੈਨੂੰ ਅਕਲ ਆ ਜੂ, ਰਹਿ ਆਪਦੇ ਤੇ ਮੈਂ ਤੈਨੂੰ ਦੱਸਾਂ ਸਾਨੂੰ ਨਾ ਮੁੜ ਕੇ ਫੋਨ ਮੈਂ ਹੈਰਾਨ ਕਰੀ, ਫੋਨ ਮਾੜਾ ਘਰੇ ਰੱਖਿਆ ਸੀ ਹੁਣ ਤੇ ਮੇਰੇ ਕੋਲੇ ਫੋਨ ਨਾ ਲਾਈ ਵਾਰੀ ਵਾਰੀ, ਮੈਂ ਤੈਨੂੰ ਦੱਸਾਂ ਮੈਨੂੰ ਕੰਮ ਹੈ, ਠੀਕ ਹੈ।
ਲੈ ਐਂ ਕਹਿ ਕੇ ਭਾਬੀ ਨੇ ਤਾਂ ਫੋਨ ਕੱਟਤਾ। ਇਹ ਤਾਂ ਭਾਈ ਹੁਣ ਬਗਾਨੀ ਆ, ਇਹਨੇ ਤਾਂ ਕਹਿ ਕਰਨੀਆਂ ਹੀ ਆ ਗੱਲਾਂ, ਇਹ ਤਾਂ ਮੇਰੇ ਭਰਾ ਨੂੰ ਆਉਣੀ ਚਾਹੀਦੀ ਆ, ਐਵੇਂ ਉਹਦੇ ਪਿੱਛੇ ਲੱਗ ਕੇ। ਚੱਲ ਜੇ ਆ ਜਾਂਦਾ ਦੋ ਦਿਨ ਫਿਰ ਕੀ ਫਰਕ ਪੈਂਦਾ ਸੀਗਾ। ਉਹ ਇੱਥੇ ਮੇਰੀ ਸੱਸ ਨੀ ਟਿਕਣ ਦਿੰਦੀ, ਉੱਥੇ ਭਰਜਾਈ ਨੀ ਟਿਕਣ ਦਿੰਦੀ। ਲੈ ਵੀ ਜਾਵਾਂ ਤਾਂ ਜਾਵਾਂ ਕਿੱਧਰ, ਕੀ ਕਰਾਂ ਹੁਣ। ਚੱਲ ਬੇਬੇ ਨੂੰ ਮਨਾ ਲੈਨੀ ਆ, ਇਸੇ ਨਾਲ ਹੀ ਕਰਦੀ ਆ ਕੋਈ ਗੱਲਬਾਤ, ਵੀ ਉਹ ਤਾਂ ਭਾਈ ਜਵਾਬ ਦੇਗੀ ਮੈਨੂੰ ਤਾਂ। ਉਹਨੇ ਤੋਰ ਕੇ ਇੱਕ ਵਾਰੀ ਉਹੀ ਗੱਲ ਹੱਥ ਬੰਨ ਲਏ ਮਗਰੋਂ ਵੀ ਵਧੀਆ ਤਾਂ ਨਿਕਲ ਗਈ।
ਲੈ ਕੀ ਕਰਾਂ ਹੁਣ, ਉਹਨੇ ਤਾਂ ਕਹਿ ਤਾ ਹੁਣ ਵੀ ਨਾ ਜਾ, ਪਤਾ ਨਹੀਂ ਮੇਰੀ ਭੈਣ ਨੂੰ ਕੀ ਬੋਲੂਗੀ ਹੁਣ ਕੀ ਨਾ ਬੋਲੂਗੀ।
ਜੇ ਮਾਂ ਵਿਚਾਰੀ ਹੁੰਦੀ, ਚੱਲ ਮਾਂ ਲੈ ਆਉਂਦੀ। ਉਹ ਦੇਖ ਲੈ ਮੇਰੀ ਭੈਣ ਦੇ ਮਨ ਤੇ ਹੁਣ ਕੀ ਬੀਤੂਗੀ। ਇਹਨੂੰ ਕੀ ਹੈ, ਇਹ ਤਾਂ ਉਹੀ ਬਗਾਨੀ ਧੀ ਵਾਲੀ ਗੱਲ ਕਰਦੀ ਹੈ। ਕਹੀਂ ਤੂੰ ਖੇਤ ਵਗ ਜਾ, ਫਲਾਨਾ ਕੰਮ ਹੈ ਆਪਣਾ, ਧਿਉਂਕਾ ਕੰਮ ਹੈ। ਮੈਨੂੰ ਚੱਲ ਐਂ ਸੀਗਾ ਵੀ ਅੱਜ ਮਾੜਾ ਜਿਹਾ ਕੰਮ ਤੇ ਰਹਿ ਲੈ, ਕੰਮ ਕੱਲ੍ਹ ਨੂੰ ਕਰ ਲਾਂਗੇ। ਕੰਮ ਕਿਹੜਾ ਭੱਜਦੇ ਨੇ ਕਿਤੇ? ਉਹਨਾਂ ਵਾਲੇ ਕੰਮ ਤਾਂ ਫਿਰ ਮਰਿਆਂ ਦੀ ਮੁੱਕਦੇ ਐ, ਕੰਮ ਕਿੱਥੇ ਮੁੱਕਦੇ ਨੇ? ਹੁਣ ਮੈਂ ਦੱਸ ਕੀ ਕਰਾਂ? ਨਾ ਤਾਂ ਹੁਣ ਮੇਰਾ ਦਿਲ ਕਰਦਾ ਵੀ ਖੇਤ ਵਗ ਜਾਂ, ਖੇਤ ਕਿਹੜਾ ਕੋਈ ਕੰਮ ਹੈ ਇੰਨਾ। ਕਹਿੰਦੀ ਮੈਂ ਬਹਾਨਾ ਮਾਰ ਦੂੰਗੀ, ਆਪਦੀ ਭੈਣ ਨੂੰ ਲਿਆ ਨਾ। ਹੁਣ ਦੱਸ ਮੈਂ ਕੀ ਕਰਾਂ? ਮੈਂ ਤਾਂ ਕੁਛ ਨਹੀਂ ਕਰ ਸਕਦਾ, ਮੈਂ ਵੀ ਦੁਖੀ ਹਾਂ। ਉਹ ਭੈਣ ਵੀ ਵਿਚਾਰੀ ਦੇਖ ਲੈ ਦੁਖੀ ਹੈਗੀ, ਤਾਂ ਹੀ ਉਹਦੇ ਪੇਕੇ ਯਾਦ ਆਉਂਦੇ ਨੇਗੇ। ਇਹਨੂੰ ਕੀ ਹੈ, ਇਹ ਤਾਂ ਗੱਲਾਂ ਮਾਰਦੀ ਹੈ। ਹੁਣ ਦੱਸ ਮੇਰੇ ਤੇ ਕੋਈ ਸਾਰੇ ਨਹੀਂ, ਨਾ ਮੈਂ ਭੈਣ ਨੂੰ ਫੋਨ ਕਰ ਸਕਦਾ, ਮੈਥੋਂ ਤਾਂ ਇਹਨੇ ਫੋਨ ਵੀ ਖੋਹ ਲਿਆ। ਚੱਲ ਦੇਖੀ ਜਾਊ ਕਿਵੇਂ ਬਣੂ ਹੁਣ ਫਿਰ, ਕੀ ਕਹੂਗੀ। ਚੱਲ ਮਨਾ ਇੱਥੇ ਬਹਿ ਕੇ ਕੀ ਹੈ ਫਿਰ, ਨਾ ਖੇਤ ਸੱਤ 'ਚ ਹੀ ਵਗ ਜਾਂਦੇ ਆ, ਕੰਮ ਤਾਂ ਕੋਈ ਹੈ ਨਹੀਂਗਾ, ਟਾਲਾ ਮਟੋਲਾ ਕਰੀ ਜਾਂਦੇ ਆ।
ਰਾਜਵੀਰ।
ਹਾਂ ਬੇਬੇ।
ਕਰ ਲਈ ਭਰਜਾਈ ਨਾਲ ਗੱਲ?
ਗੱਲ ਹੀ ਕਰੀ ਜਾਂਦੀ ਸੀ ਬਾਹਰ ਬੇਬੇ, ਇੱਥੇ ਰੇਂਜ ਜੀ ਨਹੀਂ ਆਉਂਦੀ ਸੀਗੀ, ਬਾਜ ਅੜ ਅੜ ਕੇ ਆਉਂਦੀ ਸੀ। ਮੈਂ ਕਿਹਾ ਚੱਲ ਮਾੜਾ ਜਿਹਾ ਬਾਹਰ ਹੋ ਜਾਨੀ ਆ, ਤੇ ਬਾਹਰ ਹੀ ਗੱਲ ਕਰਕੇ ਆਈ ਸੀ ਮੈਂ।
ਹੂੰ ਅੱਛਾ। ਹੂੰ
ਬੇਬੇ ਉਹ ਤਾਂ ਜਵਾਬ ਦੇ ਗਏ।
ਕਿਆ?
ਉਹ ਤਾਂ ਕਹਿੰਦੇ ਕਿ ਸਾਥੋਂ ਆਇਆ ਨਹੀਂ ਜਾਂਦਾ, ਸਾਨੂੰ ਤਾਂ ਕੰਮ ਵਾਲਾ।
ਲੈ ਦੇਖ ਲੈ, ਫਿਰ ਕਿਵੇਂ ਬਣੂਗਾ ਹੁਣ ਤੇਰੇ ਨਾਲ?
ਹੁਣ ਕਿਵੇਂ ਬਣਨਾ ਸੀਗਾ ਬੇਬੇ, ਹੁਣ ਫਿਰ ਮੈਂ ਕੀ ਕਰਾਂ, ਮੈਨੂੰ ਦੱਸ ਤੂੰ।
ਤੂੰ ਤਾਂ ਮੇਰੇ ਸਰੀਕੇ ਕਬੀਲੇ 'ਚ ਮੈਨੂੰ ਨੀ ਮੈਂ ਝੁਕਾਉਣਾ।
ਬੇਬੇ ਤੂੰ ਕੱਲੀ ਤਾਂ ਨਹੀਂ, ਤੇਰੀ ਬੇਇੱਜ਼ਤੀ ਤਾਂ ਨਹੀਂ ਮੈਂ ਕਰਾਉਂਦੀ, ਮੇਰੀ ਵੀ ਅਗਲਾ ਆਖੂ ਵੀ ਇਹਦੇ ਭਰਾ ਭਰਜਾਈ ਆਉਂਦੇ ਕਿਉਂ ਨਹੀਂ ਗੇ।
ਤੂੰ ਜਾਣਾ ਸੀ ਆਦੇ ਪੇਕੇ, ਕਹਿਣਾ ਸੀ ਆਦੀ ਭਰਜਾਈ ਨੂੰ ਵੀ ਲੈ ਕੇ ਜਾਓ ਮੈਨੂੰ।
ਹੁਣ ਬੇਬੇ ਫਿਰ ਜੇ ਤੂੰ ਬਾਹਲਾ ਕਰਦੀ ਐ, ਮੈਂ ਕੱਲੀ ਬੱਸ ਚੜ ਜਾਨੀ ਆ।
ਕੱਲੀ ਜਾਂਦੀ ਕੀ ਸੋਹਣੀ ਲੱਗੇਗੀ?
ਤੇ ਫਿਰ ਉਹੀ ਤਾਂ ਤੈਨੂੰ ਆਖੀ ਜਾਂਦੀ ਆ ਮੈਂ ਵੀ ਹੁਣ ਬਾਈ ਦੀ ਤਾਂ ਤੈਨੂੰ ਪਤਾ ਵਿਚਾਰੇ ਦੀ ਚੱਲਦੀ ਨਹੀਂ ਘਰੇ, ਭਾਬੀ ਦੀ ਚੱਲਦੀ ਆ। ਭਾਬੀ ਨੇ ਜਵਾਬ ਦਿੱਤਾ, ਉਹ ਤਾਂ ਕਹਿੰਦੀ ਸਾਨੂੰ ਫੋਨ ਹੀ ਨਾ ਕਰੀ।
ਭਰਾ ਤਾਂ ਤੇਰਾ ਭਾਂਡੇ ਮਾਂਜਣ ਵਾਲਾ ਹੀ ਰਹਿ ਗਿਆ,
ਹਾਂ ਬੇਬੇ ਤੇਰੀ ਗੱਲ ਸਹੀ ਆ।
ਹੈ ਹੀ ਨਹੀਂ ਇਹ ਤਾਂ ਕੱਢਣ ਪਾਉਣ ਨੂੰ ਕੁਛ।
ਤੇ ਫਿਰ ਬੇਬੇ ਹੁਣ ਜੇ ਮੇਰੀ ਮਾਂ ਹੋਵੇ ਵਿਚਾਰੀ, ਤਾਂ ਉਹੀ ਗੱਲ ਮੇਰੇ ਭਰਾ ਦੇ ਵੀ ਪੈਰ ਲੱਗ ਜਾਣ ਵਿਚਾਰੇ ਦੇ।
ਆਹੋ, ਉਹ ਤਾਂ ਡਰਦਾ ਬਸ ਭਾਂਡੇ ਮਾਂਜੀ ਜਾਂਦਾ ਸਾਰਾ ਦਿਨ।
ਉਹ ਤਾਂ ਹੁਣ ਬੇਬੇ ਤੈਨੂੰ ਪਤਾ ਸਾਰੀ ਕਬੀਲਦਾਰੀ ਉਹਦੇ ਹੱਥਾਂ, ਪੈਸਾ ਟਕਾ ਸਾਰਾ, ਜ਼ਮੀਨ ਦਾ ਹਿਸਾਬ ਕਿਤਾਬ, ਜਿਹੜਾ ਕੋਈ ਹਾੜੀ ਸਾਉਣੀ ਆਉਂਦੀ ਹੈਗੀ, ਉਹ ਤਾਂ ਫਿਰ ਹੁਣ ਅਗਲੀ ਆਪ ਸਰਦਾਰਨੀ ਆ।
ਨਾ ਫਿਰ ਹੁਣ ਤੂੰ ਜਾ ਨਹੀਂ ਸਕਦੀ, ਬਸ ਜਵਾਬ ਦੇਤਾ।
ਬੇਬੇ ਫਿਰ ਹੁਣ ਮੈਂ ਤੈਨੂੰ ਕੀ ਦੱਸਾਂ, ਕਿਹੜੇ ਮੂੰਹ ਆਖਾਂ ਵੀ ਮੈਨੂੰ ਹੁਣ ਜਵਾਬ ਦੇਤਾ ਉਹਨਾਂ ਨੇ। ਉਹਨੇ ਤਾਂ ਜਮਾਂ ਹੀ ਤੋੜ ਕੇ ਜਵਾਬ ਹੀ ਦੇਤਾ, ਜਿਵੇਂ ਕਿਸੇ ਸੱਤ ਬਗਾਨੇ ਨੂੰ ਕਹਿੰਦੇ ਹੁੰਦੇ ਆ।
ਫਿਰ ਤੂੰ ਐਂ ਕਰ, ਚੱਲ ਨਹੀਂ ਜਾਂਦੀ ਜੇ ਪੁੱਤ, ਜੇ ਭਰਜਾਈਆਂ ਮਾਵਾਂ ਬਣ ਜਾਣ ਨਾ, ਫਿਰ ਮਾਵਾਂ ਨੂੰ ਕੌਣ ਰੋਵੇ?
ਲੈ ਬੇਬੇ, ਤੂੰ ਵੀ ਨਾ ਮੇਰੀ ਗੱਲ ਸਮਝ ਹੀ ਲਈ। ਮੈਂ ਤਾਂ ਤੇਰੇ ਤਾਂ ਮੈਂ ਹਾੜੇ ਵੀ ਨਹੀਂ ਕੱਢੇ, ਉਹਦੇ ਤਾਂ ਮੈਂ ਹਾੜੇ ਵੀ ਕੱਢੇ ਵੀ ਭਾਬੀ ਮੈਨੂੰ ਲੈ ਜਾ, ਕੋਈ ਨਹੀਂ।
ਹਾਂ ਹਾਂ, ਤੂੰ ਜਾ ਨਾ, ਕੀ ਲੈਣਾ, ਬਸ ਉਹਦੇ ਹਾੜੇ ਕੱਢਣਾ। ਪਤਾ ਲੱਗ ਗਿਆ ਮੈਨੂੰ ਤੇਰੇ ਪੇਕਿਆਂ ਦਾ।
ਹੁਣ ਮੈਂ ਤੈਨੂੰ ਕੀ ਦੱਸਾਂ ਬੇਬੇ, ਮੈਂ ਤਾਂ ਫਿਰ ਮੈਂ ਕਿਹਾ ਤੂੰ ਐਂ ਆਖੇਂਗੀ ਵੀ ਹਜੇ ਹੁਣ ਤਾਂ ਆਈ ਆ, ਹੁਣ ਸਾਰੀ ਗੱਲਾਂ ਬਾਤਾਂ ਕਰਨ ਲੱਗ ਗਈ।
ਨਾ ਮੈਨੂੰ ਪਤਾ ਉਹਨਾਂ ਦੀ ਬੱਦਲਵਾਈ ਦਾ ਤਾਂ। ਤੇ ਤੂੰ ਮੈਂ ਇੱਥੇ ਹੀ ਰਹਿ, ਦੋ ਦਿਨ ਨਾ ਅੰਦਰ ਰਹੀ, ਮੈਂ ਕਹਿ ਦੂੰ ਮੈਨੂੰ ਤਾਂ ਗਈ ਹੋਈ ਹੈ ਪੇਕੀ।
ਮੈਨੂੰ ਕੁਮਾਰੀ ਹੁੰਦੀ ਨੂੰ ਬੇਬੇ ਬਾਹਲਾ ਤੰਗ ਕਰਦੀ ਸੀ।
ਇਹਦਾ ਐ ਹੁੰਦੀਆਂ ਪੁੱਤ, ਭਰਜਾਈਆਂ ਤਾਂ ਫਿਰ ਕਾਹਨੂੰ ਮਾਵਾਂ ਬਣ ਸਕਦੀਆਂ।
ਹਾਂ, ਬਾਈ ਤਾਂ ਘਰੇ ਨਹੀਂ ਸੀ ਹੁੰਦਾ, ਮੇਰੀ ਮਾਂ ਵਿਚਾਰੀ ਤੈਨੂੰ ਪਤਾ
ਹਾਂ, ਸਾਰਾ ਦਿਨ ਤਾਂ ਗੋਲਾ ਧੰਦਾ ਕਰਾਈ ਜਾਂਦੀ।
ਗੋਲਾ ਧੰਦਾ ਕਰਾਈ ਦੀ, ਫੇਰ ਵੀ ਮੈਨੂੰ ਸਿੱਧੇ ਮੂੰਹ ਨਹੀਂ ਸੀ ਬੋਲਦੀ।
ਹਾਂ, ਚੱਲ ਪੁੱਤ, ਤੂੰ ਨਹੀਂ ਤੇਰੀ ਮਾਂ ਹੈਗੀ ਤੇ ਮੈਂ ਵੀ ਤੇਰੀ ਮਾਂ ਹੀ ਹੈ। ਤੇ ਤੂੰ ਉਹ ਕਰ, ਦੋ ਦਿਨ ਰਹੇ ਅੰਦਰ, ਮੈਂ ਕਹਿੰਦੀ ਮੈਨੂੰ ਤਾਂ ਆਦੇ ਪੇਕੀ ਗਈ ਆ, ਨਹੀਂ ਤਾਂ ਮੈਂ ਤੈਨੂੰ ਛੂਟ ਲਿਆ ਦੂੰ, ਮੈਂ ਆਪਦਾ ਛੂਟ ਲਿਆ ਆਊਂ, ਤੇਰਾ ਲਿਆ ਦੂੰ। ਆਪਾਂ ਪਕਾ ਕੇ ਮੱਠੀਆਂ ਸੇਰ ਆਟਾ ਘਰੇ ਆਪਣੇ ਸਭ ਕੁਝ ਹੈਗਾ, ਤੇ ਬਿਸਕੁਟ ਕਢਾ ਲਿਆਉਂਗੀ ਤੇ ਫੜਾ ਦੂੰਗੀ, ਜਿਹੜੀਆਂ ਬਾਹਲੀਆਂ ਮੱਚਦੀਆਂ ਜੀਆਂ ਫਿਰਦੀਆਂ ਵੀ ਆ ਮੇਰੀ ਨੂੰਹ ਲਿਆਈ ਹੈ।
ਅੱਛਾ। ਲੈ ਬੇਬੇ, ਤੂੰ ਤਾਂ ਇੰਨੀ ਚੰਗੀ ਆ, ਜੇ ਤੂੰ ਹੁਣ ਇੰਨੀ ਚੰਗੀ ਆ, ਮੈਨੂੰ ਤਾਂ ਲੋੜ ਹੀ ਨਹੀਂ ਉਹਨਾਂ ਦੀ।
ਹਾਂ, ਉਹਨਾਂ ਨੂੰ ਤਾਂ ਯਾਦ ਹੀ ਨਾ ਕਰ ਤੂੰ।
ਮੈਨੂੰ ਤਾਂ ਭਰਾ ਦੀ ਤੇ ਭਰਜਾਈਆਂ ਦੀ ਲੋੜ ਹੀ ਨਹੀਂ ਹੈਗੀ।
ਹਾਂ, ਨਾ ਜਮਾ ਨਾ ਲੋੜ ਤੂੰ।
ਜੇ ਹੁਣ ਬੇਬੇ ਸਾਰੀਆਂ ਸੱਸਾਂ ਤੇਰੇ ਵਰਗੀਆਂ ਹੋਣ ਤਾਂ ਧੀਆਂ ਨੂੰ ਕੀ ਲੋੜ ਆ ਹਨਾ ਪੇਕੀ ਜਾਣ ਦੀ।
ਫੇਰ ਤਾਂ ਮੈਂ ਜਾਣ ਦੀ ਲੋੜ ਹੀ ਨਹੀਂ ਜੇ ਇਹੋ ਜਿਹੀਆਂ ਸੱਸਾਂ ਹੋਣ ਕਰ ਕਰ।
ਸਹੀ ਗੱਲ ਆ ਬੇਬੇ, ਜਿਹਦੀ ਕਹਿੰਦੇ ਕਿ ਮਾਂ ਮਰ ਜਾਂਦੀ ਆ, ਉਹਦੀ ਤਾਂ ਸੱਸ ਚੱਜ ਦੀ ਹੋਵੇ,
ਹਾਂ, ਚੱਜ ਦੀ ਹੋਵੇ ਪਰ ਹਰੇਕ ਹੁੰਦੀ ਨਹੀਂ।
ਹਰੇਕ ਹੁੰਦੀ ਨੀ ਬੇਬੇ, ਤੇਰੀ ਗੱਲ ਸਹੀ ਆ।
ਹਾਂ, ਤੇ ਕੋਈ ਨੀ, ਤੂੰ ਜਾ ਨਾ, ਕੋਈ ਚਿੱਤ ਤੇ ਨਾ ਗੱਲ ਲਿਆਈ।
ਚੱਲ ਚੰਗਾ ਬੇਬੇ, ਨਹੀਂ ਲਾਉਂਦੀ ਮੈਂ ਚਿੱਤ ਤੇ।
ਹਾਂ
ਹੁਣ ਤਾਂ ਮੈਨੂੰ ਚਾਅ ਚੜ ਗਿਆ, ਪਹਿਲਾਂ ਮੈਨੂੰ ਤੇਰਾ ਡਰ ਸੀਗਾ, ਮੈਂ ਕਿਹਾ ਤੂੰ ਕਹੇਂਗੀ ਮੈਨੂੰ।
ਹਾਂ, ਨਾ ਮੈਂ ਤਾਂ ਫਿਰ ਤੈਨੂੰ ਦੇਖਦੀ ਸੀ, ਮੈਂ ਕਿਹਾ ਭਲਾ ਕੀ ਕਹਿੰਦੀ, ਮੈਨੂੰ ਪਤਾ ਹੀ ਸੀ ਵੀ ਮਾਂ ਹੈ ਨਹੀਂ ਇਹਦੀ ਵਿਚਾਰੀ ਦੀ, ਇਹਨੂੰ ਕੌਣ ਲੈ ਕੇ ਜਾਂਦਾ।
ਅੱਛਾ ਬੇਬੇ, ਤੂੰ ਪਰਤਿਆ ਕੇ ਦੇਖਦੀ ਸੀ?
ਮੈਂ ਤਾਂ ਪਰਤੇ ਆਉਂਦੀ ਸੀ ਤੈਨੂੰ।
ਤੈਨੂੰ ਪਤਾ ਹੀ ਆ ਬੇਬੇ, ਮੈਂ ਜਿੱਦੇ ਦੀ ਆਈ ਆ ਮੈਨੂੰ ਕਿੰਨਾ ਕੁ ਪੁੱਛਦੇ ਆ।
ਹਾਂ, ਕਿੰਨਾ ਕੁ ਪੁੱਛਿਆ ਉਹਨਾਂ ਨੇ ਅੱਗੇ।
ਚੱਲ ਕੋਈ ਨੀ ਬੇਬੇ, ਆਪਾਂ ਤਾਂ ਦੋਨੀ ਲੋਟ, ਆਪਾਂ ਨੂੰ ਤਾਂ ਲੋੜ ਹੀ ਨਹੀਂ ਕਿਸੇ ਦੀ।
ਨਾ ਨਾ, ਬਸ ਜੇ ਹੁਣ ਤੈਨੂੰ ਫੋਨ ਵੀ ਕਰੇ ਨਾ, ਕਹੇ ਭਾਬੀ ਮੈਂ ਤਾਂ ਆਉਂਦੀ ਨਹੀਂ, ਬਸ ਜਦੋਂ ਕਹੇ ਤਾਂ ਜਵਾਬ ਹੀ ਦੇਤਾ।
ਹਾਂ ਚੱਲ ਬੇਬੇ, ਹੁਣ ਜਦੋਂ ਤੂੰ ਮੇਰੀ ਮਾਂ ਬਣ ਗਈ, ਮੈਂ ਵੀ ਤੇਰੀ ਧੀ ਬਣ ਕੇ ਰਹੂੰਗੀ।
ਹਾਂ, ਧੀ ਬਣ ਕੇ ਰਹੀ ਤੂੰ, ਮੈਨੂੰ ਮਾਂ ਬਣਾ ਲਾ।
ਚੰਗਾ ਬੇਬੇ, ਚੰਗਾ, ਮੈਂ ਤੇਰੇ ਵਾਸਤੇ ਚਾਹ ਪਾਣੀ ਬਣਾਉਣੀ ਆ।
ਹਾਂ, ਕੋਈ ਨੀ, ਬਣਾ ਲਈ ਚਾਹ ਪਾਣੀ ਤਾਂ, ਕੋਈ ਮੈਨੂੰ ਚਾਹ ਪਾਣੀ ਦੀ ਲੋੜ ਨਹੀਂ ਇੰਨੀ ਬਾਹਲੀ।
ਹਾਂ ਬੇਬੇ, ਮੈਂ ਕਿਹਾ ਤੈਨੂੰ ਭੁੱਖ ਲੱਗੀ ਹੋਊਗੀ, ਦੁਪਹਿਰ ਦੀ ਬੈਠੀ ਆ।
ਤੇ ਤੂੰ ਆਪਦੇ ਸੂਟ ਸਾਟ ਸਿਉਂ ਲਾ ਦੋ।
ਚੰਗਾ ਬੇਬੇ,
ਹਾਂ, ਤੇ ਕਿਹੜਾ ਦੋ ਦਿਨ ਤੂੰ ਅੰਦਰ ਰਹਿ, ਫਿਰ ਉਦੋਂ ਬਾਅਦ ਮੈਂ ਤੈਨੂੰ ਇੱਥੇ ਲੈ ਜਾ ਕਰੂੰ ਤੀਆਂ ਚ।
ਚੰਗਾ ਬੇਬੇ, ਤੂੰ ਕਹੇ ਦੀ ਚੱਲ ਜਿਹੜੀ ਕੋਈ ਆਂਢ ਗੁਆਂਢ ਵਾਲੀ ਪੁੱਛਣ ਲੱਗੀ, ਤੂੰ ਕਹਦੀ ਵੀ ਜਾ ਆਈ ਭਾਈ।
ਆਹੋ, ਹਾਂ, ਵੀ ਜਾ ਆਈ ਭਾਈ ਦੋ ਦਿਨ, ਮੈਂ ਤਾਂ ਮੈਨੂੰ ਨੀ ਕੰਮ ਬਿਨਾਂ ਸਰਦਾ ਸੀਗਾ, ਮੈਂ ਤਾਂ ਲਿਆਈ ਦੋ ਦਿਨਾਂ ਤੇ ਆ ਗਈ ਇਹ, ਵੀ ਦੋ ਦਿਨ ਹੀ ਤੋਰੀ ਸੀ ਮੈਂ ਤਾਂ।
ਠੀਕ ਹੈ ਬੇਬੇ, ਹਾਂ ਹਾਂ ਹੀ ਕਹਿ ਦੀ। ਹਾਂ ਬੇਬੇ, ਚੱਲ ਐਂ ਕਹਿ ਦੀ ਵੀ ਸਾਡੇ ਘਰੇ ਨਹੀਂ ਸਰਦਾ, ਵੀ ਮੈਂ ਇੱਥੋਂ ਕੰਮ ਨਹੀਂ ਹੁੰਦਾ।
ਹਾਂ, ਵੀ ਸਾਡੇ ਘਰੇ ਨੀ ਸਰਦਾ, ਤੇ ਵੀ ਤਾਂ ਆ ਗਈ ਜੀ, ਇੱਥੇ ਹੀ ਦਿਖਾ ਦੇਣੀ ਆ ਮੈਂ ਤੈਨੂੰ ਤੀਆਂ।
ਚੰਗਾ ਬੇਬੇ, ਠੀਕ।
ਹਾਂ, ਤੇ ਮੈਂ ਤੈਨੂੰ ਲੈ ਜਾ ਕਰੂੰ ਤੀਆਂ ਚ, ਕੋਈ ਨੀ।
ਚੱਲ ਚੰਗਾ ਬੇਬੇ, ਤੂੰ ਤਾਂ ਬਲਾਈ ਚੰਗੀ ਆ।
ਹਾਂ, ਬਸ ਤੂੰ ਚਿੱਤ ਤੇ ਨਾ ਲਿਆਈ ਗੱਲ ਵੀ ਮੇਰੀ ਮਾਂ ਹੈ ਨੀ।
ਬਸ ਤੂੰ ਚੰਗੀ ਆ, ਮੈਨੂੰ ਹੋਰ ਨਹੀਂ ਲੋੜ ਕਾਸੇ ਦੀ।
ਹਾਂ, ਮਾਂ ਨੂੰ ਬਸ ਯਾਦ ਨਾ ਕਰੀ।
ਆਹੋ, ਅਸਲ ਤਾਂ ਸਹੁਰਾ ਘਰ ਹੀ ਹੁੰਦਾ ਆਪਦਾ, ਪੇਕੇ ਕਿੰਨਾ ਕੁ ਚਿਰ ਹੁੰਦੇ ਨੇ।
ਹਾਂ ਹਾਂ, ਕੋਈ ਨੀ, ਕਰ ਲੈ ਪੁੱਤ, ਤੂੰ ਆਦਾ ਕੰਮ ਧੰਦਾ ਕਰ ਲੈ ਜਿਹੜਾ ਕਰਨਾ ਦਾਲ ਪਾਣੀ ਦਾ।
ਚੱਲ ਚੰਗਾ ਬੇਬੇ।
ਲੈ ਵਿਚਾਰੀ ਦਾ ਇਹਦਾ ਕਿਹੜਾ ਜੀ ਨਹੀਂ ਕਰਦਾ ਪੇਕੀ ਜਾਣ ਨੂੰ। ਜੇ ਮਾਵਾਂ ਬਿਨਾਂ ਭਰਜਾਈਆਂ ਮਾਵਾਂ ਬਣ ਜਾਣ, ਫਿਰ ਮਾਵਾਂ ਨੂੰ ਕੌਣ ਰੋਵੇ? ਕਿ ਮਾਂ ਨਾਲ ਹੀ ਪੇਕੇ ਹੁੰਦੇ ਐ।